ਫਤਿਹ ਸਿੰਘ, ਵਲੌਗ ਸ਼ੁਰੂ ਕਰੋ, ਚਲੋ।
ਮੈਂ
ਕਿਉਂ? ਸਕੂਲ ਜਾਣ ਤੋਂ ਪਹਿਲਾਂ ਤਾਂ ਐ ਹੋਇਆ, ਮੂੰਹ ਐ ਉਤਰਿਆ ਹੁੰਦਾ ਨਾ ਕਿ ਬਸ ਕਿਸੇ ਤਰੀਕੇ ਛੁੱਟੀ ਹੋ ਜੇ, ਹਨਾ? ਤੇ ਇਧਰ ਬੱਚਿਆਂ ਦਾ ਅਜੇ ਲੰਚ ਚੰਗੀ ਤਰ੍ਹਾਂ ਪੈਕ ਹੋਇਆ ਨਹੀਂ ਤੇ ਅਮਨ ਨੇ ਆਪਣਾ ਕਰ ਵੀ ਲਿਆ ਨਾਸ਼ਤਾ। ਅਮਨ ਨੂੰ ਆਪਣੀ ਕਾਹਲੀ ਪਈ ਹੋਈ ਵੀ ਮੈਂ ਨਾਸ਼ਤਾ ਕਰ ਲਾਂ, ਬਾਕੀਆਂ ਦੇ ਕੋਈ ਚੱਕਰ ਨਹੀਂ ਹੈਗਾ। ਤੇ ਮੈਨੂੰ ਪਸੀਨਾ ਦੇਖੋ ਆਇਆ, ਥੋੜੀ ਦੇਰ ਏਸੀ ਚੋਂ ਬਾਹਰ ਨਿਕਲਣ ਦਾ ਨਤੀਜਾ, ਪਸੀਨੇ ਨਾਲ ਭਰ ਗਿਆ ਮੇਰਾ ਫੇਸ। ਛੱਡੀ ਅਮਨ, ਆਹ ਛੱਡ ਦੇ। ਤੇ ਇੱਧਰ ਨੀਤ ਸਿੰਘ ਦੇ ਪ੍ਰੋਜੈਕਟ ਦਾ ਕੰਮ ਪਿਆ ਅਜੇ। ਹੋ ਗਿਆ ਨਹੀਂ ਤੇ ਹੋ ਗਈਆਂ ਫੋਟੋਆਂ? ਚਲੋ ਜੀ। ਫਤਿਹ, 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 ਇੱਧਰਲੀ ਵਾਲੀ ਸਾਈਡ ਪੁੱਤ, ਸਾਈਕਲ ਨਾ ਚਲਾ, ਇੱਧਰਲੀ ਸਾਈਡ ਤੇ ਆ ਜਾਓ। ਖੰਡ, ਇੱਧਰ ਆ ਜਾਓ। ਇੱਧਰੋਂ ਤੇ ਮੋੜੋ ਨਾ। ਬਾਹਰੇ ਮੌਸਮ ਵਧੀਆ, ਹਵਾ ਚੱਲ ਰਹੀ ਹੈ, ਪਰ ਅੰਦਰ ਬਹੁਤ ਜ਼ਿਆਦਾ ਗਰਮੀ ਹੈ। ਸਾਡੀ ਵੈਨ ਬਸ ਆਉਣ ਹੀ ਵਾਲੀ ਹੈ ਤੇ ਫਤਿਹ ਹੋਰਾਂ ਦੀ ਵੈਨ ਤਾਂ ਪਤਾ ਨਹੀਂ ਕਿੰਨੇ ਕੁ ਵਜੇ ਆਵੇ। ਹੈਂ ਫਤਿਹ, ਤੁਹਾਡੀ ਵੈਨ ਕਿੰਨੇ ਵਜੇ ਆਉਣੀ?
ਅੱਜ ਜੋਤ ਵੀ ਆਉਣੀ ਹੈ।
ਜੋਤ ਵੀ ਆ ਜਾਂਦਾ ਕੋਈ ਨਾ। ਹਾਂਜੀ। ਲਓ ਜੀ, ਸਕੂਲ ਤੋਂ ਆ ਗਏ ਅਸੀਂ। ਪਹਿਲਾਂ ਤੁਸੀਂ ਵੇਖਿਆ ਸਵੇਰੇ ਸਕੂਲ ਜਾਂਦੇ ਤੇ ਨਾਲ ਦੀ ਨਾਲ ਮਿੰਟਾਂ 'ਚ ਹੁਣ ਤੁਸੀਂ ਦੇਖੋਗੇ ਅਸੀਂ ਸਕੂਲ ਤੋਂ ਵਾਪਸ ਆ ਗਏ। ਤੇ ਅਮਨ ਨਿੰਬੂ ਪਾਣੀ ਬਣਿਆ ਪਿਆ ਤੇ ਅਮਨ ਨੇ ਮੇਰੇ ਵਾਸਤੇ ਨਿੰਬੂ ਪਾਣੀ ਬਣਾ ਕੇ ਰੱਖਿਆ, ਬੱਚਿਆਂ ਵਾਸਤੇ ਵੀ। ਤੇ ਅਮਨ ਏਸੀ 'ਚ ਧੂੰਆਂ ਦੇ ਨਿਕਲ ਰਿਹਾ ਆ, ਦੇਖਦਾ ਹੋਣਾ ਤੁਹਾਨੂੰ ਵੀ ਸਾਰਿਆਂ ਨੂੰ।
ਧੂੰਆਂ ਬੰਦਿਆਂ ਤੋਂ ਨਿਕਲਦਾ ਗਰਮੀ ਨਾਲ,
ਇਹ ਕਾਹਤੋਂ ਹੀ ਮੈਨੂੰ ਲੱਗਦਾ ਉਹਦੇ ਕਰਕੇ ਹੁਣ ਹੁਮਸ ਜਿਹੀ ਹੋਈ ਪਈ ਹੈ ਨਾ।
ਮੀਂਹ ਕਰਕੇ।
ਅਮਨ ਕਹਿੰਦੀ ਉਹ ਤੂੰ ਕੱਲ ਆਪਣੀ ਵੀਡੀਓ 'ਚ ਬੋਲਿਆ ਹੋਣਾ ਵੀ ਏਸੀ ਘੁੰਮ ਘੁੰਮ ਕੇ ਸ਼ਦੈਣ ਹੋ ਗਈ, ਤੇ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਅਮਨ ਗਰਮੀ ਕਰਕੇ ਕਮਲੀ ਹੋ ਗਈ ਤੇ ਤਾਂ ਮੂੰਹ 'ਚ ਇਦਾਂ ਨਿਕਲ ਰਿਹਾ। ਤੇ ਅਸੀਂ ਵੈਸੇ ਮਜ਼ਾਕ ਨਾਲ ਕਹਿੰਦੇ, ਚਾਚਾ ਕਹਿੰਦਾ ਹੁੰਦਾ ਸੀ ਸਾਡਾ, ਹਨਾ।
ਸਾਡੇ ਸਾਰੇ ਐਂ ਕਹਿੰਦੇ ਵੀ ਉਹ ਤਾਂ ਮੀਟਰ ਘੁੰਮ ਘੁੰਮ ਕੇ ਸ਼ਦੈਣ ਹੋ ਗਈ ਹੈ ਜਾਂ ਪੱਖਾ ਚੱਲ ਚੱਲ ਕੇ ਸ਼ਦੈਣ ਹੋ ਗਈ ਹੈ।
ਹਾਂ, ਰੀਨਾ ਦੀਦੀ ਕਹਿੰਦੀ ਅਮਨ ਦੀਦੀ ਦਿਮਾਗ ਨੂੰ ਗਰਮੀ ਚੜ ਗਈ, ਅਮਨ ਦੀਦੀ ਮੀਟਰ ਨੂੰ ਕਰਨ ਦੀ ਸ਼ਦੈਣ ਹੋ ਗਈ। ਸਾਡੇ ਤੇ ਐਂ ਕਹਿੰਦੇ ਨੇ ਵੀ ਸ਼ਦਾਈ ਹੋ ਗਿਆ। ਕੀ ਬਣਾਇਆ ਕੀ ਆ?
ਆਲੂ ਮਟਰ ਵੜੀਆਂ।
ਕੱਲ ਤੇ ਤੂੰ ਮਟਰ ਖਾਣ ਆਲੂ ਖਾਣ ਨਹੀਂ ਹੈ ਦਈ।
ਕੱਲ ਕਦੋਂ ਬਣਾਏ ਆਲੂ? ਉਹ ਤਾਂ ਫਲੀਆਂ ਵਾਲੇ ਆਲੂ ਹੁਣ ਉੱਤੇ ਸੁੱਕੇ, ਉਹ ਕਿੱਥੇ ਲੰਘਦੇ।
ਨਹੀਂ ਤੇ ਜਿਹੜੇ ਦੂਜੇ ਆਲੂ ਵੜੀਆਂ ਵਾਲੇ ਆਲੂ ਸੀ
ਕਦੋਂ ਖਾਦੇ ਨਹੀਂ ਹੁਣ, ਉਹ ਖਾਦੇ ਸਵਾਦ ਨਾਲ ਸਾਰਿਆਂ ਨੇ।
ਰਾਤੀ ਤੇ ਤੂੰ ਕਹਿੰਦੀ ਮੈਂ ਖਾਣੇ ਨਹੀਂ ਹੈਗੇ।
ਉਹ ਥੋੜਾ, ਤੂੰ ਤਾਂ ਫਲੀਆਂ ਦੀ ਸਬਜ਼ੀ ਕਹਿੰਦੀ ਆ ਵੀ ਆਲੂ ਗੋਭੀ।
ਆਲੂ ਗੋਭੀ ਥੋੜਾ ਕਹਿ ਰਹੀ, ਆਲੂ ਵੜੀਆਂ ਵੀ ਪਈ ਸੀ ਸਬਜ਼ੀ ਥੋੜੀ, ਮੈਂ ਫਿਰ ਉਹ ਖਾ ਲਈ।
ਹੋਰ ਉਹ ਤਾਂ ਕਿੱਦਾਂ ਦੀ ਪਈ, 3-4 ਦਿਨ ਹੋ ਗਏ ਨਾ।
ਮੈਂ ਚੱਲ ਇਹ ਕਹਿੰਦੇ ਖਾਣੀ ਨਹੀਂ ਹੈਗੀ।
ਗੋਭੀ ਦਾ ਖਾਧੀ ਨਾਲ ਸਾਰੇ ਢਿੱਡ ਦੁਖਣ ਲੱਗ ਗਏ, ਵਾਧੂ ਬਿਮਾਰੀ ਗਈ ਆ।
ਅਮਨ ਗੋਭੀ ਕਰਕੇ ਨੀ ਢਿੱਡ ਦੁਖਣ ਦੇ, ਗਰਮੀ ਕਰਕੇ ਢਿੱਡ ਦੁਖਣ ਦੇ ਨੇ। ਕੱਲ ਪਰਸੋਂ ਵੀ ਇਦਾਂ ਹੋਇਆ ਕਿ ਮੈਡਮ ਨੇ ਲੰਚ ਕੀਤਾ, ਨਾਲ ਦੀ ਨਾਲ ਢਿੱਡ ਦਰਦ ਕਰਨ ਲੱਗ ਗਿਆ ਤੇ ਅੱਜ ਫੇਰ ਇਦਾਂ ਹੀ ਹੋਇਆ। ਇਹ ਮੌਸਮ ਹੀ ਮੈਨੂੰ ਲੱਗਦਾ ਐਵੇਂ ਦਾ ਹੋਇਆ ਪਿਆ ਹੈ ਗਰਮੀ ਕਰਕੇ ਨਾ। ਖਾਣਾ ਪੀਣਾ ਆਪਾਂ ਜੋ ਵੀ ਖਾ ਰਹੇ ਹਾਂ, weight ਵਧੀ ਜਾ ਰਿਹਾ ਹੈ। ਪਰ
ਜਵਾਕਾਂ ਜੋਗਾ ਰੱਖ ਦੀ, ਫਤਿਹ ਜੋਗਾ ਵੀ ਰੱਖ ਦੀ।
ਵਾਧੂ ਪਿਆ ਪਾਣੀ।
ਯਾਰ ਮਿਕਸ ਕਰਾਂ ਪਹਿਲਾਂ ਮੈਂ ਚੰਗੀ ਤਰ੍ਹਾਂ। ਇਹ ਚ ਗੂੰਦ ਕਤੀਰਾ ਪਾਇਆ ਹੋਇਆ ਨਾ। ਭਾਜੀ ਨੇ ਕਿੰਨੇ ਵਜੇ ਆਉਣਾ?
3 ਵਜੇ ਛੁੱਟੀ ਹੋਣੀ ਕਹਿੰਦੇ।
3 ਵਜੇ। ਭਾਜੀ ਸਾਡੇ ਨੇ ਆਫਿਸ ਜੁਆਇਨ ਕਰ ਲਿਆ। ਉਹ ਆਪੇ ਤੁਹਾਨੂੰ ਅਮਨ ਦੇ ਚੈਨਲ ਤੇ ਪਤਾ ਲੱਗ ਜਾਣਾ ਕਿਹੜਾ ਆਫਿਸ ਜੁਆਇਨ ਕੀਤਾ ਭਾਜੀ ਨੇ। ਕਿ ਦੱਸਤਾ ਅਮਨ?
ਨਹੀਂ ਦੱਸਾਂਗੇ।
ਉਹ ਸਰਪ੍ਰਾਈਜ਼ ਦਵਾਂਗੇ ਤੁਹਾਨੂੰ ਸਾਰੇ ਜਾਣੇ ਕਿ ਕੀ ਸਰਪ੍ਰਾਈਜ਼ ਹੈ, ਠੀਕ ਹੈ। ਲਓ ਜੀ, ਫਤਿਹ ਹੁਣੀ ਆਉਣ ਵਾਲੇ ਨੇ, ਪਰ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਆਪਣਾ ਲੰਚ ਕਰ ਲਈਏ। ਅਮਨ ਨੇ ਸਬਜ਼ੀ ਬਣਾਈ ਹੋਈ ਹੈ ਆਲੂ ਤੇ ਮਟਰ ਤੇ ਵੜੀਆਂ ਦੀ। ਚਲੋ ਅੱਜ ਮੈਨੂੰ ਐ ਸੀਗਾ ਮੇਰਾ ਨਾ ਥੋੜਾ, ਯਾਰ ਇੱਕ ਮੈਨੂੰ ਸਾਰੇ ਜਣੇ ਐ ਦੱਸਿਓ, ਹੈਗਾ ਤੇ ਸ਼ਾਇਦ ਇਹ ਸਰਵਾਈਕਲ ਹੀ ਹੈ। ਮੇਰੀ ਲੈਫਟ ਸਾਈਡ ਦਾ ਨਾ, ਮਤਲਬ ਲੈਫਟ ਸਾਈਡ ਪੂਰੀ ਹੱਥ ਪੈਰ ਸਾਰਾ ਕੁਛ ਲੱਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੀ ਦਰਦ ਕਰਦਾ ਯਾਰ, ਬੁਰਾ ਹਾਲ ਹੋਇਆ ਪਿਆ ਸੱਚੀ। ਤੇ ਮੈਨੂੰ ਪਲੀਜ਼ ਉਹਦਾ ਕੋਈ ਹੱਲ ਜਾਂ ਮੈਨੂੰ ਕੋਈ ਮੈਡੀਸਿਨ ਦੱਸ ਦਿਓ ਜਿਹੜਾ ਥੋੜਾ ਮਤਲਬ ਮੇਰੀ ਪੇਨ ਵੀ ਘਟਾ ਦੇ ਤੇ ਜਾਂ ਥੋੜਾ ਇਹ ਪ੍ਰੋਬਲਮ ਨੂੰ ਥੋੜਾ ਜਿਹਾ ਸੈੱਟ ਕਰ ਦੇ। ਮੈਨੂੰ ਹੁਣ ਬਹੁਤ ਦਿਨ ਹੋ ਗਏ, ਇੱਕ ਵੀਕ ਹੋ ਗਿਆ, ਮੈਂ ਬਹੁਤ ਪਰੇਸ਼ਾਨ ਹੋਈ ਪਈ ਹਾਂ। ਤੇ ਜੇ ਪਲੀਜ਼ ਤੁਹਾਡੇ ਕੋਲ ਇਹ ਚੀਜ਼ ਦਾ ਹੱਲ ਹੈਗਾ ਤਾਂ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਤੇ ਲਓ ਜੀ, ਸਬਜ਼ੀ ਦਾ ਕਲਰ ਦੇਖੋ, ਬੜੀ ਘੈਂਟ ਸਬਜ਼ੀ ਲੱਗ ਰਹੀ ਹੈ, ਟੇਸਟੀ ਟੇਸਟੀ ਜੀ। ਥੋੜੀ ਰਾਤ ਦੀ ਮੇਰੀ ਟੈਨਸ਼ਨ ਖਤਮ ਹੋ ਗਈ, ਅੱਜ ਥੋੜੀ ਮੈਂ ਥੋੜੀ ਰੈਸਟ ਕਰ ਸਕਦੀ ਹਾਂ। ਤੇ ਫਤਿਹ ਹੁਣੀ ਆਉਣਗੇ 3 ਵਜੇ, ਮੈਂ ਆ ਜਾਂਦੀ ਹਾਂ 2, ਮਤਲਬ 2:30 ਵਜੇ। ਫਤਿਹ ਹੁਰੀ ਆਉਂਦੇ ਆ 3, ਕੱਲ੍ਹ ਤਾਂ ਵੈਸੇ 3:10 ਕੁ ਤੇ ਆਏ ਸੀ, ਥੋੜੀ ਲੇਟ ਹੀ ਆਏ ਸੀਗੇ ਉਹ। ਵੈਸੇ ਆਲਮੋਸਟ 3 ਕੁ ਵਜੇ ਤੱਕ ਆ ਜਾਂਦੇ ਹੁੰਦੇ ਆ ਉਹ। ਉਹ ਆ ਕੇ ਰੋਟੀ ਰੂਟੀ ਨਹੀਂ ਖਾਂਦੇ ਹੈਗੇ, ਉਹਨਾਂ ਨੂੰ ਜ਼ਿਆਦਾ ਹੁੰਦਾ ਕੋਲਡ ਕਾਫੀ ਮਿਲ ਜਾਵੇ ਪੀਣ ਨੂੰ, ਤੇ ਜਾਂ ਫਿਰ ਉੱਦਾਂ ਕੁਝ ਫਰੂਟ ਵਗੈਰਾ ਪਿਆ ਹੁੰਦਾ, ਫਰੂਟ ਵਗੈਰਾ ਖਾਂਦੇ ਆ ਉਹ। ਫਤਿਹ ਦੀ ਮਰਜ਼ੀ ਹੁੰਦੀ ਹੈ, ਕਦੀ ਕਦੀ ਉਹ ਪਰੌਂਠਾ ਮੰਗਦਾ ਹੁੰਦਾ ਹੈ ਅਚਾਰ ਦੇ ਨਾਲ, ਉਹ ਖਾ ਲੈਂਦਾ। ਕਿੱਧਰ ਬੰਦ ਹੈ? ਹੌਲੀ ਹੌਲੀ ਹੌਲੀ। ਫਤਿਹ ਇੱਧਰ, ਇੱਧਰ ਦੇਖੋ, ਸਤਿ ਸ਼੍ਰੀ ਅਕਾਲ ਤਾਂ ਬੋਲ ਦੋ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਏ, ਅੱਜ ਫੇਰ ਬੁਗਲੂ ਲਾਲ ਹੋਇਆ ਪਿਆ। ਫਤਿਹ ਤੇਰਾ ਵੀ ਵੈਨ 'ਚ ਏਸੀ ਨਹੀਂ ਚੱਲਦਾ?
ਏਸੀ ਨਾ ਕਿਤੇ ਵੈਨ ਚ।
ਵੈਨ ਦਾ ਕਿਰਾਇਆ ਇੰਨਾ ਲੈਂਦੇ ਨੇ ਤੇ ਏਸੀ ਵਾਲੀ ਉਹਨਾਂ ਨੂੰ ਟੈਨਸ਼ਨ ਪੈ ਜਾਂਦੀ ਹੈ ਵੀ ਤੁਸੀਂ ਵੈਨ 'ਚ ਏਸੀ ਲਾਓ। ਇਧਰ ਅਮਨ ਨੂੰ ਆਇਆ ਹੋਇਆ ਮੰਮੀ ਦਾ ਫੋਨ।
ਤੇ
ਹਾਂਜੀ ਪਨੀ, ਜਿਹੜਾ ਪ੍ਰੋਜੈਕਟ ਪੁੱਤਰੀ ਬਣਾ ਕੇ ਖੜਿਆ ਸੀ, ਕੀ ਬਣਿਆ ਉਹਦਾ?
ਦੇਤਾ।
ਚੈੱਕ ਹੋ ਗਿਆ?
ਨਾ।
ਵੀ ਉਹ ਜਿਹੜੀਆਂ ਪਿਕਚਰ ਕਰ ਲਈਆਂ ਸੀ ਪੇਸਟ?
ਇੱਕ ਰਹਿ ਗਈ ਸੀ।
ਹੂੰ।
ਇੱਕ ਰਹਿ ਗਈ ਸੀ।
ਫੇਰ?
ਇੱਕ ਮਿੰਟ ਮੰਮੀ, ਇੱਕ ਮਿੰਟ ਹੋਰ ਰੱਖੀ।
ਉਹ ਹੋ ਨਹੀਂ ਨਾ।
ਫਤਿਹ ਬੰਦ ਕਰ ਦੋ ਪੁੱਤਰੀ ਆ।
ਉਹ ਹੋ ਨਹੀਂ ਰਹੀ ਸੀਗੀ ਨਾ।
ਹੈਲੋ।
ਫਤਿਹ ਹੁਣ ਦੱਸੋ ਤੁਸੀਂ ਜਿਹੜੀ ਸਟੋਰੀ ਦੱਸ ਰਹੇ।
ਹਾਂਜੀ ਵੀਰੇ, ਹੋਈ ਮੇਰੀ ਉਹਨਾਂ ਨਾਲ ਹੋਈ ਗੱਲ, ਉਹ ਕਹਿੰਦੇ ਵੀ ਭੇਜਣੇ ਨਹੀਂ ਹੈਗੇ ਅੱਜ ਵੀ।
ਉਧਰ ਅਮਨ ਆਪਣਾ ਲੱਗੀ ਹੋਈ ਫੋਨ ਕਰਨ।
ਸਾਰੇ ਬਾਹਰ ਲੈ ਕੇ ਗਏ ਬੈਗ।
ਹੂੰ।
ਹਾਂ, ਪਰ ਤੁਸੀਂ ਆ ਹੀ ਜਾਓ, ਸਵੇਰੇ ਸਮਝਾ ਦਾਂਗਾ ਸਾਰਾ ਕੁਝ।
ਉੱਥੇ ਨਾ ਜਿਹੜਾ ਇੱਕ ਲੈਟਰ ਮੇਰਾ ਐਫ ਤੋਂ ਪੈਂਦਾ, ਉੱਥੇ ਸਾਰੇ ਸੀ ਗੋਲ ਗੋਲ ਉਹ।
ਹਾਂ, ਠੀਕ ਹੈ, ਸਵੇਰੇ ਸਾਰਾ ਹਾਲ ਚਾਲ ਦਿਓ ਚੰਗਾ।
ਹੂੰ।
ਜੇ ਸਵੇਰੇ ਲਾਏ ਮੈਂ ਡਾਈ ਵਾਲਾ ਹੋਰ ਲੱਭ ਲੈਣਾ, ਮੈਂ ਧਮਕੀ ਦੇ ਰਹੀ ਹਾਂ ਹੁਣ,
ਇੱਕ ਇੱਕ ਬੱਚਾ ਐਂਟਰੀ ਕਰ ਰਿਹਾ ਸੀ, ਮੇਰੀ ਵਾਰ ਆਈ
ਹੂੰ।
ਠੀਕ ਹੈ ਨਾ?
ਹਨਾ, ਮੈਂ ਆਪਣਾ ਐਫ ਤੇ ਦੱਬਤਾ,
ਹਾਂ, ਬਸ ਆ ਜਾਓ ਵੀਰ ਬਣ ਕੇ
ਹੂੰ।
ਉਹਦੇ ਅੰਦਰ ਆ ਗਈ ਗ੍ਰੀਨ ਲਾਈਟ,
ਪੱਕਾ ਚੰਗਾ। ਹਾਂ,
ਹੂੰ।
ਮੈਂ ਚੱਲ ਗਿਆ ਅੰਦਰ।
ਬਸ ਠੀਕ ਹੈ ਭਾਈ, ਠੀਕ ਹੈ, ਓਕੇ ਓਕੇ।
ਚਲੋ
ਪੇਸ ਤੇ ਲੱਗੇ ਸੀ ਕਿ ਕੋਈ ਮਸ਼ੀਨ ਲੱਗੀ ਸੀ?
ਬਸ ਬਸ, ਠੀਕ ਹੈ, ਠੀਕ ਹੈ, ਠੀਕ ਹੈ,
ਮਸ਼ੀਨ।
ਹੂੰ।
ਠੀਕ ਹੈ ਵੀਰੇ, ਠੀਕ ਹੈ, ਓਕੇ ਵੀਰੇ, ਓਕੇ।
ਐਸਾ ਕਰ ਕੁਕਿੰਗ।
ਲੜ ਲੜ ਕੇ ਕੱਲ ਵਾਂਗਾ ਨਾ ਕਰਿਓ ਪਰਨੀਤ ਪੁੱਤ ਤੇ ਫਤਿਹ ਪੁੱਤ, ਉੱਪਰ ਬੈਠ ਕੇ ਨਾ ਪਲੇਟ ਦੇ ਵਿੱਚ ਛਿਲਕੇ ਰੱਖ ਲਓ, ਠੀਕ ਹੈ?
ਹਾਂ।
ਉਹ ਮੰਮਾ ਦੇ ਮੂੰਹ 'ਚ ਪਾ ਥੋੜੀ ਦੇਰ ਚੁੱਪ ਕਰਕੇ ਤੂੰ।
ਮੈਂ ਮੰਗਵਾਤੀ ਇਹਦੇ ਅੰਦਰੋਂ ਨਿੱਕਰ ਮੈਂ।
ਕੀ ਆਉਂਦਿਆਂ ਹੀ ਸਾਡੇ ਦੋਨੇ ਬਾਂਦਰ ਲੱਗ ਗਏ ਨੇ।
ਮੇਰੇ ਕਿੰਨੇ ਆਟਾ ਮੈਂ ਧੋ ਕੇ ਆਇਆ, ਲਾਲ ਲਾਲ ਹੈ।
ਆਉਂਦਿਆਂ ਹੀ ਆਪਣੇ ਦੋਨੋਂ ਬਾਂਦਰ ਲੀਚੀ ਖਾਣ ਲੱਗ ਗਏ। ਉਹ ਛੋਟੇ ਬਾਂਦੂ ਕਿੱਥੇ ਚੱਲਾ?
ਆਇਆ।
ਹੂੰ।
ਪਰਨੀਤ, ਪੇਪਰਾਂ ਨੂੰ ਤਾਂ ਪਤਾ ਪਤਾ ਲੱਗ ਗਿਆ ਕਦੋਂ ਨੇ?
ਅਗਸਤ।
ਕਿੰਨੀ ਅਗਸਤ ਨੂੰ?
2।
2 ਅਗਸਤ ਨੂੰ? ਇਹਦਾ ਮਤਲਬ ਫਿਰ ਰੱਖੜੀ ਤੋਂ ਪਹਿਲਾਂ ਪਹਿਲਾਂ ਖਤਮ ਹੋ ਜਾਣਗੇ।
ਨਹੀਂ, ਉਹ ਸੱਚ,
ਹਾਂ ਹਾਂ।
16 ਅਗਸਤ ਤੋਂ।
16 ਅਗਸਤ ਤੋਂ?
ਹੂੰ।
ਇੰਨੀ ਲੇਟ? ਪਤਾ ਨਹੀਂ ਤੁਹਾਡੇ ਉਹ
ਉਸ ਤੋਂ ਬਾਅਦ ਫੇਰ ਹੋਣਗੇ ਸਤੰਬਰ ਚ ਫੇਰ।
ਸਤੰਬਰ ਚ। ਚਲ ਕੋਈ ਗੱਲ ਨਹੀਂ, ਰਿਵੀਜ਼ਨ ਹੋ ਜਾਏਗੀ।
ਦੋ ਕੀ ਆਇਆ ਨਹੀਂ ਹੋਈ ਜਾਂਦਾ ਖਰਾਬ।
ਲੋ ਜੀ, ਫਤਿਹ ਹੁਣੀ ਆ ਗਏ ਸਾਰੇ। ਹੁਣ ਸਿਰਫ ਇੱਕ ਬੰਦਾ ਹੋਰ ਸਾਡਾ ਆਉਣ ਵਾਲਾ, ਇੱਕ ਸਾਡਾ ਸਟੂਡੈਂਟ ਹੋਰ ਆਉਣ ਵਾਲਾ। ਅਸੀਂ ਉਹਨਾਂ ਦੀ ਵੇਟ ਕਰ ਰਹੇ।
ਕਿਹੜਾ ਮਾ?
ਪਾਪਾ ਬਾਜ਼ਾਰ ਨਹੀਂ ਗਏ ਹੋਏ?
ਕਿਹੜੇ? ਕਿਹੜੇ?
ਕਿਹੜੇ ਪਾਪਾ? ਕਿਹੜੇ?
ਕੁਲਿੰਦਰ ਪਾਪਾ। ਕਿੰਨੇ ਕਿੰਨੇ ਕੁ ਪਾਪਾ ਇੱਥੇ ਰਹਿੰਦੇ? ਇੱਕ ਪਾਪਾ ਸੰਗਰੂਰ, ਇੱਕ ਪਾਪਾ ਬਾਹਰੇ ਨੇ, ਇੱਕ ਪਾਪਾ ਹੁਣ ਬਾਜ਼ਾਰ ਗਏ ਹੋਏ ਨੇ। ਬਸ ਉਹ ਪਾਪਾ ਦੀ ਵੇਟ ਕਰਨੀ ਹੁਣ ਆਪਾਂ ਨੇ।
ਇੱਕ ਬਾਬਾ ਕੈਨੇਡਾ।
ਹਾਂ, ਇੱਕ ਪਾਪਾ ਕੈਨੇਡਾ, ਮਾਮੂ ਹੈ ਕੈਨੇਡਾ। ਕੱਲ ਫਤਿਹ ਭੁਲੇਖੇ ਨਾਲ ਮਾਮੂ ਨੂੰ ਕਰੀ ਜਾਏ ਪਾਪਾ ਪਾਪਾ। ਗੰਦਾ ਕਾਕਾ ਹੈ ਸਾਡਾ, ਹਨਾ ਫਤਿਹ?
ਮੰਮਾ, ਗਿੱਠ।
ਕੀ ਇਹ ਗਿੱਠ ਨਹੀਂ, ਗਿਟਕ ਕਹਿੰਦਾ ਗਿੱਠ।
ਗਿੱਠ।
ਪਰਨੀਤ, ਮੰਮਾ ਦੇ ਕੰਨ ਨਾਲ ਫੋਨ ਲਾ ਕੇ ਜਿਹੜੀ ਉਹ ਰੀਲ ਨਹੀਂ ਹੈਗੀ, ਜਿਹੜੇ ਹੂੰ ਹੂੰ ਕਰੀ ਜਾਂਦੇ, ਤੂੰ ਵੀ ਇਦਾਂ ਹੀ ਕਰੀ ਜਾ, ਕੰਨ ਤੋਂ ਫੋਨ ਲਾ ਕੇ ਕਰੀ ਜਾ ਹੂੰ ਹਾਂ ਹੂੰ। ਉਹਦੇ ਉਹ ਵੀ ਕਰਨ ਦੀ ਪੂਰੀ ਸੀਰੀਅਸ ਹੋਈ ਪਈ, ਪਤਾ ਨਹੀਂ ਕੀ ਹੋ ਗਿਆ ਹੁੰਦਾ। ਕੀ ਹੋ ਰਿਹਾ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹਨੇ ਮੈਨੂੰ ਕੁੱਟਤਾ, ਇਹਨੇ ਮੈਂ ਕੁੱਟਤਾ।
ਨਹੀਂ, ਸਾਨੂੰ ਤਾਂ ਇੰਨਾ ਜਮੀ ਲੱਗਦਾ ਹੈਗਾ ਵੀ ਅੱਡ ਅੱਡ ਲਿਖ
ਇੱਧਰ ਬਣਿਆ ਵਲੌਗ ਹਨਾ ਅੰਮਾ?
ਉਧਰ ਮੰਮਾ ਫੋਨ ਤੇ ਲੱਗੇਗਾ।
ਲੱਗਦੇ ਵੀ ਇੱਕ ਫੋਟੋ ਦੋ ਡਬਲ ਕੀਤੀ ਹੋਈ ਹੈ।
ਉਧਰ ਫੋਨ ਤੇ ਲੱਗ ਰੱਖੇ ਨੇ। इधर हम है, हम लड़ाई कर। अम्मा, इसको भी दिखाओ सरे को।
ਅੱਜ ਕਾਹਤੋਂ ਰੌਲਾ ਪਾਇਆ ਇੰਨਾ?
सरे क्या करा सरे? सरा यहाँ पे सारे दिन पैता ही रहता। चल आजा पता
ਕਹਿੰਦਾ ਮੱਛੀ ਵੇਚਣ ਜਾਈ ਮੇਰੇ ਡੈਡੀ ਦਾ ਗਾਣਾ।
बोल दे, चुक दे थोड़ी पत्त पट।
ਹੋਰ ਕੀ ਬਣਦਾ?
ਦੋਨਾਂ ਦੀ ਕਲਾਸ ਲੱਗੀ, ਪਾਪਾ ਨੂੰ ਬੁੱਧੂ ਬਣਾ ਰਹੇ ਸੀ।
ਪਈਆਂ ਕਿੱਦੇ ਨੇ ਹੁਣ? ਸਭ ਤੋਂ ਵੱਧ ਪਈਆਂ ਕਿੱਦੇ ਨੇ?
ਆ ਕਿਸੇ ਦੇ ਨਹੀਂ ਪਈਆਂ ਹੈਗੀਆਂ, ਐਵੇਂ ਮਾੜੀ ਜਿਹੀ ਪਰਨੀਤ ਦੇ ਪਈ ਆ।
ਅੱਜ ਹੁਣ ਤੁਹਾਡੇ ਵੀ ਪੈਣੀ ਆ, ਤੁਸੀਂ ਫੋਨ ਚੁੱਕਣ ਲੱਗੇ।
ਅਮਨ ਨੂੰ ਤੇ ਭਾਜੀ ਦੀ ਕਲਾਸ ਲਾ ਦੇ।
ਹੋਰ ਬਰਥਡੇ ਬੁਆਏ, ਉਹ ਬਰਥਡੇ ਬੁਆਏ।
ਬਰਥਡੇ ਬੁਆਏ ਦਾ ਬਰਥਡੇ ਦੇ ਵਿੱਚ ਰੋਲਦਾ, ਕੱਲ ਤੈਨੂੰ ਕਿਹਾ ਤੇ ਹੈਗਾ ਸੀ।
ਲੈ ਫੜ ਲੈ ਪੁੱਤ, ਪਾਪੇ ਨੂੰ ਫੜ ਲੈ, ਫੜ ਲੈ ਪੁੱਤ ਪਾਪੇ ਨੂੰ।
ਅਮਨ ਤੇ ਆਇਆ ਪਈ ਜਿਵੇਂ ਅਮਨ ਦਾ ਪਤਾ ਲੈਣ ਆਏ ਹੁੰਦੇ ਸਾਰੇ ਜਣੇ। ਮੈਂ ਸੁੱਤੀ ਹਾਂ, ਪਰ ਕਿਸੇ ਨੇ ਸ਼ਰਮ ਨਹੀਂ ਕੀਤੀ ਹੈਗੀ।
ਹਾਏ ਹਾਏ ਹਾਏ।
ਕੋਲ ਇੰਨਾ ਰੌਲਾ ਪਾਇਆ, ਇੰਨਾ ਇੰਨਾ ਰੌਲਾ ਪਾਇਆ ਨਾ। ਆਹ ਜਿਹੜਾ ਛੋਟਾ ਆ, ਛੋਟਾ ਤੇ ਨਾ ਸਾਰੇ ਪੰਗੇ ਦੀ ਜੜ ਆ ਇਹ।
ਨਾ ਓਏ ਮਰ
ਆ ਰਿਹਾ, ਪੱਟਤਾ ਪੱਟਤਾ ਕੰਨ।
ਹਾਏ, ਮੈਂ ਸਾਹ ਬੰਦ ਹੋ ਗਿਆ।
ਇਹ ਆ ਦੇਖ, ਆ ਦੇਖ।
ਹੈ ਕੀ ਡਰ ਦਿੱਤਾ ਦਾ।
ਤੈਨੂੰ ਹੈਗਾ ਡਰ, ਤੂੰ ਫੋਨ ਫੜਿਆ ਹੋਇਆ।
ਮੈਂ ਤਾਂ ਛੱਡਤਾ, ਮੈਂ ਤਾਂ ਇੱਕ ਵੀ ਨਹੀਂ ਚਲਾਇਆ ਹੈਗਾ।
ਅਮਨ ਨੇ ਡਰਦੀ ਨੇ ਪਹਿਲਾਂ ਛੱਡਤਾ, ਮੇਰੀ ਨਾ ਕਲਾਸ ਲੱਗ ਜੇ ਕਿਤੇ।
ਮੈਂ ਤਾਂ ਉਹੀ ਚਲਾਉਂਦੀ ਹੁਣ।
ਆ ਦੇਖ, ਆ ਦੇਖੋ, ਫਤਿਹ, ਫਤਿਹ ਤੇ ਅੱਜ ਸ਼ਨੀ ਭਾਰੂ ਹੈ।
ਕੁਲਿੰਦਰ ਨਾ ਆਏ, ਨਾ ਆਏ ਕੰਦਰਾ, ਨਿੱਕੀ ਨਿੱਕੀ ਜਾਨ ਹੈ, ਨਿੱਕੀ ਜਿਹੀ ਜਾਨ ਹੈ।
ਆਏ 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 ਆਏ, ਨੋਜੀ ਕਰਤੀ। ਹਾਏ ਹਾਏ,
ਕੀ ਕਹਿੰਦਾ?
ਕੀ ਕਹਿੰਦਾ? ਹੁਣ ਹੋਰ ਨਹੀਂ ਕੁਛ ਤੇ ਹੁਣ ਉਹਨੇ ਮੇਰੇ ਦੁਆਲੇ ਹੋਏ ਨੇ, ਤੁਸੀਂ ਕੁਝ ਕਹਿ ਨਹੀਂ ਸਕਦੇ, ਤੁਸੀਂ ਹੱਸਣ ਲੱਗੇ ਹੋਏ ਨਾਲ ਬਹਿ ਕੇ।
ਤੇ ਕਹਿਣਾ ਕੀ ਵਾ ਤੇ?
ਲੈ ਭਾਜੀ, ਤੁਸੀਂ ਰੋਣ ਲੱਗ ਗਿਆ।
ਹੁਣ ਸੌ ਗਿਆ, ਹੁਣ ਸੌ ਜਾਊਗਾ, ਹੁਣ ਸੌ ਗਿਆ।
ਨਾ ਯਾਰ, ਐ ਥੋੜੀ ਤੁਸੀਂ ਕਰਨ ਜੇ ਤੁਸੀਂ ਕਰਕੇ ਆਏ ਹੋ।
ਹੋਰ ਤੁਸੀਂ ਬੰਦਾ ਰਵਾਤਾ। ਉਰੇ ਆ ਮੇਰਾ ਪੁੱਤ।
ਦੁਸ਼ਮਣ।
ਮੈਂ ਨਹੀਂ ਆਉਣਾ।
ਉਹ ਰੁੱਸ ਗਿਆ ਮੇਰੇ ਨਾਲ।
ਜਾਓ ਕੁਲਿੰਦਰ, ਵੇਖ ਲਓ ਰਵਾਤਾ।
ਹੁਣ ਸੌ ਗਿਆ ਉਹ।
ਤਾਂ ਸੌਂਦੀ ਲੱਗੀ ਹੈ।
ਮਸਾਂ ਤਾਂ ਦਿਨ ਚੜ੍ਹਿਆ ਅੰਤਰਾ।
ਲਓ ਜੀ, ਮੈਂ ਆ ਗਈ ਕਿਚਨ 'ਚ। ਇੱਕ ਪਾਸੇ ਆਪਾਂ ਬਣਾਉਂਦੇ ਆ ਚਾਹ ਆਪਣੇ ਵਾਸਤੇ ਤੇ ਨਾਲ ਬੱਚਿਆਂ ਦੀ ਬਣਾਉਂਦੇ ਆ ਆਪਾਂ ਕੋਲਡ ਕੌਫੀ, ਕਿਉਂਕਿ ਉਹਨਾਂ ਨੂੰ ਅਜੇ ਨੀਂਦ ਨਹੀਂ ਆ ਰਹੀ, ਕਹਿੰਦੇ ਅਸੀਂ ਸੌਣਾ ਨਹੀਂ। ਪਹਿਲਾਂ ਕੋਲਡ ਕੌਫੀ ਬਣਾ ਕੇ ਦਵਾ ਕੇ, ਤੁਹਾਨੂੰ ਦੱਸਿਆ ਸੀ ਨਾ, ਉਹਨਾਂ ਨੇ ਇੱਕ ਤਾਂ ਲੀਚੀ ਵਗੈਰਾ ਖਾਧੀ, ਰੋਟੀ ਉਹ ਕਦੀ ਮੂਡ ਤੇ ਡਿਪੈਂਡ ਹੈ ਉਹਨਾਂ ਦੇ, ਖਾ ਲੈਂਦੇ ਆ, ਅਦਰਵਾਈਜ਼ ਫਰੂਟ ਵਗੈਰਾ ਖਾ ਲੈਂਦੇ ਆ ਤੇ ਜ਼ਿਆਦਾ ਰੋਟੀ ਖਾ ਕੇ ਰਾਜੀ ਨਹੀਂ ਹੈਗੇ। ਤੇ ਹੁਣ ਮੈਂ ਉਹਨਾਂ ਨੂੰ ਕੌਫੀ ਬਣਾ ਕੇ ਦਿੰਦੀ ਆ ਤੇ ਨਾਲੇ ਆਪਣੀ ਚਾਹ ਬਣਾਉਂਦੇ ਆ। ਮੈਂ ਸੁੱਤੀ ਪਈ ਸੀ, ਪਰ ਉਹਨਾਂ ਨੇ ਇੰਨਾ ਕੁ ਜ਼ਿਆਦਾ ਰੌਲਾ ਪਾਇਆ ਨਾ, ਰੌਲਾ ਪਾ ਪਾ ਕੇ ਨਾਲ ਮੈਨੂੰ ਵੀ ਉਠਾਤਾ, ਮੇਰੀ ਵੀ ਨੀਂਦ ਖੁੱਲ੍ਹ ਗਈ। ਮੈਂ ਸੋਚਿਆ ਹੁਣ ਉੱਠ ਤਾਂ ਗਈ ਆ, ਉੱਠ ਕੇ ਚਾਹ ਚੂਹ ਬਣਾਉਂਦੇ ਆ। ਗਰਮੀ ਨਹੀਂ ਹੁਣ, ਮਤਲਬ ਗਰਮੀ ਤਾਂ ਹੈਗੀ ਹੈਗੀ ਯਾਰ, ਹੁਣ ਨਾ ਹਿਊਮਿਡਿਟੀ ਜੀ ਬਹੁਤ, ਹੁੰਮਸ ਜੀ ਇੰਨੀ ਕੁ ਜ਼ਿਆਦਾ ਹੋਈ ਪਈ ਹੈ ਨਾ, ਸੱਚੀ ਬੜਾ ਬੁਰਾ ਹਾਲ ਹੋਇਆ ਪਿਆ। ਇੱਕ ਪਾਸੇ ਕੌਫੀ ਬਣਾ ਲਈ ਮੈਂ, ਇਹਦੇ 'ਚ ਪਾਇਆ ਮੈਂ ਕੌਫੀ ਤਾਂ ਪਾਣੀ ਪਾਣੀ ਸੀਗੀ ਓਬਵੀਅਸਲੀ, ਕੌਫੀ ਬਣਾਉਣੀ ਤਾਂ ਕੌਫੀ ਪਾਣੀ ਪਊਗੀ। ਤੇ ਨਾਲ ਹੀ ਮੈਂ ਇਹਦੇ 'ਚ ਪਾਇਆ ਚਾਕਲੇਟ ਪਾਊਡਰ ਤੇ ਨਾਲ ਇੱਧਰ ਮੈਂ ਗਲਾਸ ਰੱਖ ਲਏ ਆਪਣੇ ਚਾਹ ਵਾਸਤੇ। ਚਾਹ ਬਸ ਉਬਲ ਗਈ ਹੈ, ਥੋੜ੍ਹਾ ਜਿਹਾ ਰੇਝਾ ਆ ਜੇ। ਅੱਛਾ, ਜਿੰਨੀ ਮਰਜ਼ੀ ਗਰਮੀ ਹੋਵੇ, ਆਪਣੇ ਪੰਜਾਬੀਆਂ ਕੋਲੋਂ ਚਾਹ ਨਹੀਂ ਛੱਡੀ ਜਾਂਦੀ ਹੈ ਨਾ। ਮੈਨੂੰ ਲੱਗਦਾ 45 ਡਿਗਰੀ ਤੱਕ ਵੀ ਟੈਂਪਰੇਚਰ ਦੇਖ ਲਓ ਪਹੁੰਚ ਗਿਆ, ਪਰ ਫਿਰ ਵੀ ਚਾਹ ਜ਼ਰੂਰ ਪੀਤੀ ਆ। ਹਾਂ, ਇਹ ਹੈਗਾ ਕਿ ਏਸੀ ਥੱਲੇ ਬੈਠੇ ਨੇ, ਏਸੀ ਥੱਲੇ ਬਹਿ ਕੇ ਗਰਮੀ ਨਹੀਂ ਲੱਗਦੀ ਹੈਗੀ, ਤਾਂ ਚਾਹ ਪੀਣ ਨੂੰ ਜੀਅ ਕਰਦਾ। ਮੈਨੂੰ ਲੱਗਦਾ ਜੇ ਬਾਹਰੇ ਹੋਈਏ ਨਾ, ਫਿਰ ਤੇ ਮੈਨੂੰ ਨਹੀਂ ਲੱਗਦਾ ਅਸੀਂ ਚਾਹ ਪੀਵਾਂਗੇ, ਕਿਉਂਕਿ ਅਸਲੀ ਗਰਮੀ ਦਾ ਪਤਾ ਤੇ ਬਾਹਰ ਨਿਕਲ ਕੇ ਹੀ ਲੱਗਦਾ ਹੈ। ਜਿਹੜੇ ਅੰਦਰਾਂ 'ਚ ਬੈਠੇ ਨੇ ਏਸੀਆਂ 'ਚ, ਉਹਨਾਂ ਨੂੰ ਤਾਂ ਐਂ ਲੱਗਦਾ ਵੀ ਕੋਈ ਚੱਕਰ ਨਹੀਂ ਹੈਗਾ। ਏਸੀਆਂ ਵਾਲਿਆਂ ਨੇ ਤਾਂ ਇਹੀ ਕਹਿਣਾ, ਇਸ ਵਾਰ ਇੰਨੀ ਗਰਮੀ ਨਹੀਂ ਪਈ ਹੈਗੀ, ਠੀਕ ਹੀ ਸੀ, ਠੀਕ ਹੀ ਸੀਗਾ। ਤੇ ਭਾਜੀ ਤੇ ਅੰਦਰ ਸੌਣ ਦੀ ਤਿਆਰੀ ਕਰ ਰਹੇ ਨੇ, ਪਰ ਮੈਂ ਬਣਾ ਲਈ ਚਾਹ, ਕਿਉਂਕਿ ਹੁਣ ਮੈਨੂੰ ਐ ਕਿ ਮੈਂ ਉੱਠ ਗਈ ਤੇ ਹੁਣ ਸਾਰੇ ਹੀ ਉੱਠ ਜਾਓ। ਇੰਨਾ ਰੌਲਾ ਪਾਇਆ ਸੀ, ਇੰਨਾ ਰੌਲਾ ਪਾਇਆ ਸੀ ਨਾ ਉਹਨਾਂ ਨੇ ਕੋਲ, ਸੱਚੀ ਦੱਸਾਂ ਤਾਂ। ਲਓ ਜੀ, ਪਾ ਲਈ ਇੱਧਰ ਆਪਾਂ ਨੇ ਦੇਸੀ ਗਲਾਸਾਂ 'ਚ ਆਪਣੀ ਦੇਸੀ ਚਾਹ। ਤੇ ਚਲੋ ਜੀ, ਚੱਲਦੇ ਹਾਂ ਆਪਾਂ ਚਾਹ ਦੇ ਅੱਗੇ। ਓ ਵਾਹਿਗੁਰੂ।
ਫਿੱਟੇ ਮੂੰਹ ਕਰ ਤੂੰ, ਇਹ ਤੇ ਸਾਰੇ ਹੀ ਪੈ ਗਏ।
ਕਾਫੀ।
ਆ ਫੜੋ, ਮੈਂ ਤਾਂ ਚਾਹ ਵੀ ਬਣਾ ਲਿਆਂਦੀ ਆਪਣੀ ਹੁਣ। ਓਏ ਆ ਫੜੋ, ਆ ਫੜੋ, ਜਿਹੜਾ ਇੱਧਰ ਆਏਗਾ ਚਾਹ ਕਾਫੀ ਮਿਲ ਜੇਗੀ, ਨਹੀਂ ਤੇ ਨਹੀਂ ਇਹਨੂੰ ਕੁਝ ਵੀ ਨਹੀਂ ਮਿਲਣਾ। ਟਿੰਡੀ ਆ ਜਾ, ਟਿੰਡੀ ਆ ਜਾ, ਟਿੰਡੀ ਆ। ਟਿੰਡੀ ਦੇਖੋ ਕਿਵੇਂ ਨਿਕਲ ਕੇ ਆ ਰਹੀ ਹੈ। ਲੈ ਫੜ ਪੁੱਤ। ਓਏ ਓਏ ਓਏ, ਪੀ ਲੋ।
ਲੱਗਦਾ ਰੇ।
ਉਹਨੂੰ ਵੀਰੇ ਨੂੰ ਵੀ ਕਹੋ, ਪਾਪਾ ਨੂੰ ਕਿਹਾ ਉੱਠੋ ਕੇ ਚਾਹ ਪੀ ਲੋ, ਕਹਿ ਹੁਣ ਨਹੀਂ ਸੌਣਾ, ਹੁਣ ਟਾਈਮ ਨਿਕਲ ਗਿਆ।
ਮੈਂ ਨਹੀਂ ਕਹਿਣਾ ਉਹਨੂੰ।
ਆ ਮੇਰਾ ਪੈਰ ਫਸ ਗਿਆ ਓਏ,
ਅਮਨ ਆਪ ਸਾਹ ਡੋਲ ਦੀ ਕਾਫੀ ਡੋਲ ਜਾਣੀ, ਦੇ ਲੈ ਬੈਠਾ ਕਿੱਦਾਂ ਉਹ।
ਮੇਰਾ ਪੈਰ ਫਸ ਗਿਆ ਓਏ।
ਫਤਿਹ ਫਤਿਹ ਫਤਿਹ, ਸਿੱਧਾ ਹੋ ਜਾ ਪੁੱਤ।
ਓਏ।